ਇੱਕ ਵਾਰੀ ਫੇਰ ਸਵਾਗਤ ਆ ਤੁਹਾਡਾ ਸਭ ਦਾ ਅੱਜ ਦੀ ਇੱਕ ਨਵੀਂ ਵੀਡੀਓ ਵਿੱਚ। ਹੁਣ ਆਪਾਂ ਪਹੁੰਚੇ ਹੋਏ ਆ ਇੱਥੇ ਬੀਸੀ ਦਾ ਇੱਕ ਸ਼ਹਿਰ ਜਿਹਦਾ ਨਾਂ ਗਾ ਹੰਡਰਡ ਮੀਲ। ਹੰਡਰਡ ਮੀਲ ਇਸ ਸਿਟੀ ਦਾ ਨਾਂ ਗਾ। ਇੱਥੇ ਇੱਥੇ ਇੱਕ ਗੁਰੂ ਘਰ ਆ ਜਿਹਦਾ ਨਾਂ ਵੀ ਹੰਡਰਡ ਮੀਲ ਹਾਊਸ ਗੁਰਦੁਆਰਾ ਸਾਹਿਬ ਆ, ਤੇ ਉੱਥੇ ਇਹਦਾ ਤੁਹਾਨੂੰ ਦਰਸ਼ਨ ਕਰਾਉਣੇ ਆ। ਤੇ ਆਹ ਦੇਖੋ, ਇਹਦਾ ਨਾਂ ਲਿਖਿਆ ਹੋਇਆ ਹੰਡਰਡ ਮੀਲ ਹਾਊਸ। ਇਹ ਜਿਹੜਾ ਹੰਡਰਡ ਮੀਲ ਹਾਊਸ ਆ, ਇਹ ਜਿਹੜਾ ਆਪਾਂ ਪਹਿਲਾਂ ਜਾ ਕੇ ਆ ਸਿਟੀ ਵਿਲੀਅਮ ਲੇਕ, ਉਹਦੇ ਤੋਂ ਸੌ ਕਿਲੋਮੀਟਰ ਦੂਰ ਆ, ਜੇ ਆਪਾਂ ਵੈਨਕੂਵਰ ਵਾਲੀ ਸਾਈਡ ਨੂੰ ਜਾਈਏ ਉਧਰ ਨੂੰ। ਤੇ ਆਹ ਨਿਸ਼ਾਨ ਸਾਹਿਬ, ਛੋਟਾ ਜਿਹਾ ਗੁਰਦੁਆਰਾ ਸਾਹਿਬ ਆ, ਇਹ ਬਹੁਤ ਸੋਹਣਾ ਲੱਗਦਾ। ਤੇ ਆਹ ਦੇਖੋ ਉੱਪਰ ਨਿਸ਼ਾਨ ਸਾਹਿਬ, ਖੰਡਾ, ਤੇ ਉੱਪਰ ਲਾਈਟ ਵੀ ਲੱਗੀ ਹੋਈ ਆ। ਆਹ ਦੇਖੋ, ਬਹੁਤ ਖੂਬਸੂਰਤ। ਤੇ ਇਹ ਗੁਰਦੁਆਰਾ ਸਾਹਿਬ ਦੇ ਹੁਣ ਆਪਾਂ ਦਰਸ਼ਨ ਕਰਾਂਗੇ। ਆਹ ਇਹਦਾ ਐਡਰੈਸ ਲਿਖਿਆ ਹੋਇਆ, ਜੇ ਕਿਸੇ ਨੇ ਆਉਣਾ ਹੋਵੇ ਤਾਂ ਆਹ ਐਡਰੈਸ ਨੋਟ ਕਰ ਲਓ। ਤੇ ਆਹ ਸਾਰੀ ਇਹਦਾ ਥਾਂ ਹੈਗਾ ਗੁਰਦੁਆਰਾ ਸਾਹਿਬ ਦਾ। ਤੇ ਜੇ ਕਿਸੇ ਨੇ ਘਰ ਵੀ ਲੈਣਾ ਤਾਂ ਇੱਥੇ ਘਰ ਵੀ ਸੇਲ ਤੇ ਲੱਗਿਆ ਹੋਇਆ। ਆਹ ਦੇਖੋ, ਫਾਰ ਸੇਲ ਬਾਏ ਓਨਰ। ਤੇ ਘਰ ਲੈਣਾ ਹੋਵੇ ਘਰ ਵੀ ਲੈ ਸਕਦੇ ਹੋ ਇੱਥੇ। ਘਰ ਕਿੰਨੇ ਕੁ ਦਾ ਇਹ ਆਪਾਂ ਨੂੰ ਪਤਾ ਨਹੀਂ। ਤੇ ਚਲੋ ਗੁਰਦੁਆਰਾ ਸਾਹਿਬ ਦਿਖਾਉਣੇ ਤੁਹਾਨੂੰ। ਇਹ ਜਿਹਾ ਗੁਰਦੁਆਰਾ ਸਾਹਿਬ ਆ ਇਹ ਬਾਹਰੋਂ ਦੇਖਣ ਨੂੰ, ਫਿਰ ਆਪਾਂ ਅੰਦਰ ਚੱਲਾਂਗੇ। ਤੇ ਆਹ ਗੁਰਦੁਆਰਾ ਸਾਹਿਬ ਦਾ ਥਾਂ ਸਾਰਾ ਜਿਹੜਾ ਇੱਧਰਲਾ ਤੇ ਉੱਧਰ ਤੱਕ। ਆਹਾ ਐ ਤਾਂ ਕਾਫੀ ਆ ਗੁਰਦੁਆਰਾ ਸਾਹਿਬ, ਇੰਨਾ ਛੋਟਾ ਵੀ ਹੈ ਨਹੀਂ, ਦੇਖਣ ਨੂੰ ਬਾਹਰੋਂ ਲੱਗਦਾ ਕਿਰਾ ਛੋਟਾ, ਪਰ ਕਾਫੀ ਆ। ਜਿੰਨੀ ਕੁ ਸੰਗਤ ਆ ਉਸ ਹਿਸਾਬ ਨਾਲ ਗੁਰਦੁਆਰਾ ਸਾਹਿਬ ਕਾਫੀ ਆ, ਸੋਹਣਾ ਬਣਿਆ ਹੋਇਆ। ਤੇ ਨਿਸ਼ਾਨ ਸਾਹਿਬ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਕਰਦੇ ਹਾਂ ਦਰਸ਼ਨ। ਤੇ ਆਹ ਦੇਖੋ, ਆਹ ਡੋਰ ਆ ਮੇਨ ਇਹਦਾ, ਇੱਥੋਂ ਦੀ ਆਪਾਂ ਚੱਲਦੇ ਹਾਂ। ਡੋਰ ਖੋਲੀਏ ਪਹਿਲਾਂ। ਆਹ ਲਓ।
ਅੰਦਰ ਜਾਂਦਿਆਂ ਨੂੰ ਸਭ ਤੋਂ ਪਹਿਲਾਂ ਜਿਹੜਾ ਇੱਧਰਲੀ ਸਾਈਡ ਦੇ ਉੱਤੇ ਆਹ ਜੋੜਾ ਘਰ ਆਉਂਦਾ, ਅਤੇ ਇੱਧਰਲੀ ਸਾਈਡ ਵੀ ਨਾਲ ਹੀ ਆ ਸਕਰੀਨ ਦੇ ਉੱਪਰ ਅੱਜ ਦਾ ਹੁਕਮਨਾਮਾ ਜਿਹੜਾ ਹਰ ਰੋਜ਼ ਦੀ ਤਰ੍ਹਾਂ ਇੱਥੇ ਲ- ਆਉਂਦਾ ਗਾ। ਅਤੇ ਉਹ ਸਾਹਮਣੇ ਦਰਬਾਰ ਸਾਹਿਬ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਨੇ। ਅਤੇ ਆਪਾਂ ਵੀ ਮੱਥਾ ਟੇਕ ਲਿਆ ਅਤੇ ਹੁਣ ਆਪਾਂ ਦੇਗ ਲੈ ਕੇ ਇਹਦੇ ਨਾਲ ਤੁਹਾਨੂੰ ਦਰਸ਼ਨ ਕਰਾਵਾਂਗੇ ਸਾਰਾ ਗੁਰ ਸਾਰੇ ਗੁਰਦੁਆਰਾ ਸਾਹਿਬ ਦੇ ਅੰਦਰੋਂ। ਅਤੇ ਆਹ ਦੇਖੋ, ਸਾਹਮਣੇ ਇਸ ਤਰ੍ਹਾਂ ਦੇ ਸ਼ਬਦ ਲੱਗੇ ਹੋਏ ਨੇ ਜਿਹੜੇ ਆਹ ਕੰਧਾਂ ਦੇ ਉੱਤੇ ਅਤੇ ਗੁਰਬਾਣੀ ਵਿੱਚੋਂ।
ਅਤੇ ਇਸ ਤਰ੍ਹਾਂ ਇਹਦੀ ਯਾਨੀ ਇੱਕ ਤਰ੍ਹਾਂ ਨਾਲ ਇਹ ਕੰਧਾਂ ਨੇ। ਅਤੇ ਇੱਧਰਲੀ ਸਾਈਡ ਦੇ ਉੱਤੇ ਵੀ ਵਾਹਿਗੁਰੂ ਅਤੇ ਇਸ ਤਰ੍ਹਾਂ ਦੇ ਇਹ ਫਰੇਮ ਬਣਾ ਕੇ ਲਾਏ ਹੋਏ ਨੇ ਇਹ ਕੰਧਾਂ 'ਤੇ। ਅਤੇ ਆਹ ਜਿਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਹੋਣ ਕਰਕੇ ਇੱਥੇ ਅਖੰਡ ਪਾਠ ਚੱਲ ਰਹੇ ਨੇ। ਅਤੇ ਇੱਧਰ ਸਟੇਜ ਆ ਅਤੇ ਇਸ ਤਰ੍ਹਾਂ ਦਾ ਇਹ ਜਿਹੜਾ ਅੰਦਰੋਂ ਇਹ ਆਪਣਾ ਗੁਰਦੁਆਰਾ ਸਾਹਿਬ ਦਾ ਇਹ ਅੰਦਰਲੀ ਸਾਈਡ ਤੋਂ ਦਰਬਾਰ ਸਾਹਿਬ ਅਤੇ ਬਹੁਤ ਹੀ ਸੋਹਣਾ ਖੂਬਸੂਰਤ ਅਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਪੂਰਾ ਸਜਾਇਆ ਹੋਇਆ, ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਛਪੰਜਾਵਾਂ ਜਨਮ ਦਿਹਾੜਾ। ਅਤੇ ਆਹ ਦੇਖੋ ਸਾਰੇ ਪਾਸੇ ਇਸ ਤਰ੍ਹਾਂ ਪੂਰੀ ਸਜਾਵਟ ਕੀਤੀ ਹੋਈ ਆ ਜਿਹੜੀ ਆ ਤੁਸੀਂ ਦੇਖੀ ਜਾਂਦੇ ਹੋ। ਛੋਟਾ ਜਿਹਾ ਗੁਰਦੁਆਰਾ ਇਹ ਅਤੇ ਬਹੁਤਾ ਛੋਟਾ ਵੀ ਨਹੀਂ ਪਰ ਠੀਕ ਆ, ਬਾ ਬਹੁਤੇ ਗੁਰਦੁਆਰਿਆਂ ਨਾਲੋਂ ਛੋਟਾ ਗਾ ਅਤੇ ਪਰ ਟਾਊਨ ਦੇ ਹਿਸਾਬ ਨਾਲ ਠੀਕ ਆ, ਸੋਹਣਾ ਗਾ। ਅਤੇ ਆਹ ਦੇਖੋ ਝੰਡੇ ਵੀ ਲੱਗੇ ਹੋਏ ਨੇ ਇੱਥੇ। ਅਤੇ ਇਸ ਤਰ੍ਹਾਂ ਦਾ ਇਹ ਦਰਬਾਰ ਸਾਹਿਬ ਇਸ ਗੁਰਦੁਆਰਾ ਸਾਹਿਬ ਦਾ ਅਤੇ ਬਹੁਤ ਹੀ ਖੂਬਸੂਰਤ ਸੋਹਣਾ। ਅਤੇ ਹੁਣ ਆਪਾਂ ਇੱਧਰ ਬਾਹਰ ਆ ਗਏ, ਫੋਟੋਆਂ ਲੱਗੀਆਂ ਹੋਈਆਂ ਨੇ ਇਹ। ਅਤੇ ਆਹ ਨੋਟਿਸ ਬੋਰਡ ਵਗੈਰਾ ਇੱਥੇ ਲੱਗੇ ਹੋਏ ਨੇ ਜਿਹੜੇ ਇਸ ਗੁਰਦੁਆਰੇ ਦੇ ਉਹ ਨੇ ਇਹ। ਅਤੇ ਬਾਕੀ ਜੇ ਪਹਿਲਾਂ ਆਪਾਂ ਇੱਥੇ ਦੇਖਿਆ ਹੀ ਆ ਸਾਰਾ ਕੁਛ, ਆਹ ਤੁਸੀਂ ਪੜ੍ਹ ਵੀ ਸਕਦੇ ਹੋ ਜੇ ਤੁਸੀਂ ਪੜ੍ਹਨਾ ਚਾਹੋ ਤਾਂ। ਅਤੇ ਇਹਦੇ 'ਤੇ ਪੂਰਾ ਇਨਫੋਰਮੇਸ਼ਨ ਦਿੱਤੀ ਹੋਈ ਹੈ ਸਾਰੇ ਇਹਦੀ। ਅਤੇ ਇਸ ਤਰ੍ਹਾਂ ਦੀ ਨੋਟਿਸ ਬੋਰਡ ਦੇ ਉੱਤੇ। ਅਤੇ ਆਹ ਦੇਖੋ ਹੁਣ ਆਪਾਂ ਚੱਲਦੇ ਆਂਗੇ ਥੱਲੇ ਲੰਗਰ ਹਾਲ ਵੱਲ, ਜਿਹਨੂੰ ਆਹ ਪੌੜੀਆਂ ਜਾਂਦੀਆਂ ਨੇ। ਆਹ ਪੌੜੀਆਂ ਉਤਰ ਕੇ ਥੱਲੇ ਇਹ ਲੰਗਰ ਹਾਲ ਵੱਲ ਨੂੰ ਜਾਂਦੀਆਂ ਨੇ। ਅਤੇ ਆਪਾਂ ਹੁਣ ਲੰਗਰ ਹਾਲ ਦੇ ਵਿੱਚ ਲਗਭਗ ਦਾਖਲ ਹੋਣ ਲੱਗੇ ਹਾਂ। ਆਹ ਦੇਖੋ ਇਸ ਤਰ੍ਹਾਂ ਆਹ ਲਓ, ਇੱਥੇ ਜਦੋਂ ਆਪਾਂ ਪਹੁੰਚੇ ਤਾਂ ਜਿਹੜੀ ਇੱਥੇ ਸੰਗਤ ਸੀਗੀ ਆਈ ਹੋਈ, ਉਹ ਸਾਰੀ ਸਰੀ ਤੋਂ ਆਈ ਹੋਈ ਆ। ਆਹ ਦੇਖੋ ਕਿੰਨੀ ਵਧੀਆ ਅਤੇ ਕਿਚਨ ਬਣੀ ਹੋਈ ਆ, ਲੰਗਰ ਹਾਲ ਬਣਿਆ ਹੋਇਆ। ਅਤੇ ਜਿਹੜੀ ਇਹ ਸੰਗਤ ਆ ਇਹ ਇੱਥੇ ਹੀ ਇਹਨਾਂ ਦਾ ਵਿਆਹ ਹੋਇਆ ਹੋਇਆ ਅਤੇ ਇੱਥੇ ਜਾਂ ਇਹ ਜਦੋਂ ਪਹਿਲੀ ਵਾਰ ਆਏ ਸੀ ਇਸੇ ਸਿਟੀ 'ਚ ਆਏ ਸੀ। ਅਤੇ ਹੁਣ ਇਹ ਵਿਸਾਖੀ ਵਾਲੇ ਦਿਨ 'ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ 'ਤੇ ਆਉਂਦੇ ਆ। ਅਤੇ ਆਹ ਦੇਖੋ ਫੋਟੋ ਕਿੰਨੀ ਸੋਹਣੀ ਲਾਈ ਹੋਈ ਆ ਹਰਿਮੰਦਰ ਸਾਹਿਬ ਦੀ। ਅਤੇ ਇੱਥੇ ਹੁਣ ਇਹ ਲੰਗਰਾਂ ਦੀ ਤਿਆਰੀ ਕਰ ਰਹੇ ਨੇ, ਆਹ ਲੱਡੂ ਬਣਾ ਰਹੇ ਨੇ। ਅਤੇ ਇਨ ਆਹ ਦੇਖੋ ਇਹ ਸਾਰਾ ਲੰਗਰ ਇੱਥੇ ਤਿਆਰ ਕਰ ਰਹੇ ਨੇ ਖੁਦ ਇਹ ਸਾਰੀ ਸੰਗਤ ਜਿਹੜੀ ਸਰੀ ਤੋਂ ਆਈ ਹੋਈ ਹੈ। ਇਹ ਬੱਸ ਰਾਹੀਂ ਪਹੁੰਚੀ ਹੈ ਇੱਥੇ, ਅਤੇ ਆਪਾਂ ਵੀ ਇੱਥੇ ਲੰਗਰ ਛਕ ਕੇ ਫਿਰ ਜਾਵਾਂਗੇ। ਅਤੇ ਆਹ ਦੇਖੋ, ਸਾਰਾ ਬਹੁਤ ਹੀ ਸੋਹਣੇ ਢੰਗ ਨਾਲ ਇਹ ਸਜਾਇਆ ਹੋਇਆ। ਸਰੀ ਦੀ ਉਹ ਸੰਗਤ ਜੋ ਕਦੇ ਇੱਥੇ ਰਹਿੰਦੀ ਹੁੰਦੀ ਸੀ, ਉਹ ਆ ਇਹ। ਜਦੋਂ ਆਪਾਂ ਲੰਗਰ ਹਾਲ ਦੇ ਵਿੱਚੋਂ ਬਾਹਰ ਨਿਕਲਦੇ ਹਾਂ ਤਾਂ ਇਹ ਇਸ ਤਰ੍ਹਾਂ ਦਿਖਾਈ ਦਿੰਦਾ ਬਾਹਰਲੀ ਸਾਈਡ ਦੇ ਉੱਤੋਂ, ਜਿਵੇਂ ਆਪਾਂ ਹੁਣ ਦੇਖ ਰਹੇ ਹਾਂ। ਅਤੇ
ਆਹ ਫੈਂਸ ਲੱਗੀ ਹੋਈ ਹੈ ਗੁਰਦੁਆਰਾ ਸਾਹਿਬ ਇੰਨਾ। ਇਸ ਗੁਰਦੁਆਰੇ ਦੀ ਇੱਕ ਤੁਹਾਨੂੰ ਹੋਰ ਗੱਲ ਦੱਸਦੇ ਹਾਂ, ਜਿਹੜਾ ਇਹ ਟਾਊਨ ਆ, ਪਹਿਲਾਂ ਆਪਣੇ ਲੋਕ ਇੱਥੇ ਆਉਂਦੇ ਸੀਗੇ। ਇਹ ਗੁਰਦੁਆਰਾ ਵਿਲੀਅਮ ਲੇਕ ਤੋਂ ਵੀ ਪਹਿਲਾਂ ਦਾ ਬਣਿਆ ਹੋਇਆ, ਪਰ ਇੱਥੋਂ ਸਾਰੇ ਲੋਕ ਮੂਵ ਹੋ ਗਏ ਤੀਹ ਤੀਹ ਸਾਲ ਲੈ ਕੇ। ਕਿੱਥੇ ਮੂਵ ਹੋ ਗਏ? ਸਰੀ। ਸਾਰੇ ਲੋਕ ਇੱਥੋਂ ਸਰੀ ਚਲੇ ਗਏ, ਪਰ ਇਹ ਕੁਛ ਟਾਈਮ ਤੋਂ ਬਾਅਦ ਇੱਥੇ ਆਉਂਦੇ ਆ ਸਾਰੇ ਲੋਕ। ਅਤੇ ਆਪਣੇ ਪੁਰਾਣੇ ਟਾਊਨ 'ਚ ਕਈਆਂ ਦਾ ਵਿਆਹ ਇੱਥੇ ਹੋਇਆ, ਕਈਆਂ ਦਾ ਜਨਮ ਇੱਥੇ ਹੋਇਆ। ਇਸ ਟਾਊਨ ਦੇ ਵਿੱਚ ਪਹਿਲਾਂ ਇੱਥੇ ਪੁਰਾਣੇ ਜਿਹੜੇ ਲੋਕ ਰਹਿੰਦੇ ਸੀ, ਕਿਉਂਕਿ ਇੱਥੇ ਕੰਮ ਮਿਲ ਜਾਂਦਾ ਸੀ ਇਸ ਕਰਕੇ। ਅਤੇ ਆਹ ਦੇਖੋ ਦਰੱਖਤ ਦੇਖੋ, ਲੱਕੜ ਮਿੱਲਾਂ ਹੁੰਦੀਆਂ ਸੀ ਅੱਗੇ ਅਤੇ ਇੱਧਰਲੀ ਸਾਈਡ 'ਤੇ ਜ਼ਿਆਦਾ ਹੁੰਦੀਆਂ ਸੀਗੀਆਂ, ਤਾਂ ਕਰਕੇ ਆਪਣੇ ਲੋਕ ਕੋਈ ਵਿਲੀਅਮ ਲੇਕ ਆ ਗਿਆ ਪਹਿਲਾਂ, ਕੋਈ ਆਹ ਹੰਡਰਡ ਮਾਈਲ ਇਹ ਟਾਊਨ 'ਚ ਆ ਗਿਆ। ਅਤੇ ਜਿੰਨਾ ਕੁ ਆਪਾਂ ਨੂੰ ਇੱਥੋਂ ਪਤਾ ਲੱਗਿਆ, ਆਏ ਹੋਏ ਸੀਗੇ ਅੱਜ ਉਹ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਕਰਕੇ। ਅਤੇ ਇੱਥੇ ਹੁਣ ਥੋੜ੍ਹੇ ਪਰਿਵਾਰ ਹੀ ਰਹਿ ਗਏ ਆਪਣੇ, ਉਹ ਕਹਿੰਦੇ ਨਵੇਂ ਆ ਗਏ, ਖੈਰ ਜਿਹੜੇ ਨਵੇਂ ਸਟੂਡੈਂਟ ਵਗੈਰਾ ਉਹ ਇੱਧਰ ਨੂੰ ਆ ਗਏ। ਅਤੇ ਐਂ ਚਲੋ ਚਲੀ ਦਾ ਮੇਲਾ। ਬਾਕੀ ਆਸ ਕਰਦੇ ਹਾਂ ਤੁਹਾਨੂੰ ਅੱਜ ਦੀ ਇਹ ਵਧੀਆ ਵੀਡੀਓ ਜਿਹੜੀ ਇਹ ਵਧੀਆ ਲੱਗੀ ਹੋਊ, ਅਤੇ ਦੇਖਦੇ ਰਹੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਸਭ ਦਾ, ਦੇਖਣ ਵਾਲਿਆਂ ਦਾ।